ਜੇ ਮੈਂ ਤੁਰਿਆ ਜਾਂਦਾ ਜਾਂਦਾ ਨਾ ਬੂਟ ਦਾ ਫੀਤਾ ਬੰਨ੍ਹਣ ਵਾਸਤੇ ਬਹਿ ਜਾਂ, ਉਹਦੀ ਕਹਿੰਦੇ ਲੈ Bhagwant Maan ਤਾਂ ਡਿੱਗ ਪਿਆ। ਉਹ ਦੱਸੋ ਯਾਰ, ਮੈਂ ਐ ਨਹੀਂ ਬਹਿੰਦਾ, ਮੈਂ ਤਾਂ ਤੁਹਾਡੀਆਂ ਜੜ੍ਹਾਂ 'ਚ ਬੈਠੂਗਾ। ਫੀਤਾ ਬੰਨ੍ਹਣ ਵਾਸਤੇ ਬਹਿ ਜਾਂ, ਉਹਦੀ ਕਹਿੰਦੇ ਲੈ Bhagwant Maan ਤਾਂ ਡਿੱਗ ਪਿਆ। ਉਹ ਦੱਸੋ ਯਾਰ, ਮੈਂ ਐ ਨਹੀਂ ਬਹਿੰਦਾ, ਮੈਂ ਤਾਂ ਤੁਹਾਡੀਆਂ ਜੜ੍ਹਾਂ 'ਚ ਬੈਠੂਗਾ। ਹਰ ਗੱਲ ਤੇ ਲੱਗ ਲਾਇਆ ਰਹਿੰਦਾ, ਹਰ ਗੱਲ ਤੇ। ਜੇ ਭਗਵੰਤ ਸਵੇਰੇ ਬੈੱਡ 'ਚੋਂ ਉਹਨੇ ਪਹਿਲਾਂ ਖੱਬੇ ਖੱਬੇ ਪੈਰ ਦੀ ਚੱਪਲ ਪਾਈ ਹੈ, ਇਹਦਾ ਮਤਲਬ ਖੱਬੇ ਪੱਖੀ ਹੁੰਦਾ ਜਾਂਦਾ ਉਹ। ਲੈ ਪਤਾ ਨਹੀਂ ਕੀ ਕੀ। ਇਹ ਬਾਈ ਜੀ ਤੁਹਾਡਾ ਪਿਆਰ ਹੈ, ਇਹ ਮੇਰੇ ਕਰਕੇ ਨਹੀਂ ਹੈਗਾ। ਮੈਥੋਂ ਨਹੀਂ ਡਰਦੇ, ਇਹ ਤੁਹਾਡੇ ਤੋਂ ਡਰਦੇ ਨੇ ਵੀ ਯਾਰ ਉਹਦੇ ਨਾਲ ਉਹ ਨੇ ਲੋਕ ਨੇ। ਸੋ ਮੈਨੂੰ ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ, ਮੈਨੂੰ ਕੋਈ ਪ੍ਰੋਬਲਮ ਨਹੀਂ, ਮੈਂ ਤੁਹਾਡੇ ਨਾਲ ਹਾਂ। ਜੇ ਪ੍ਰਮਾਤਮਾ ਉਹ ਡਰਦੇ ਅਸੀਂ ਕਿਸੇ ਤੋਂ ਨਹੀਂ, ਬਸ ਉਹ ਨੀਲੀ ਛਤਰੀ ਵਾਲੇ ਤੋਂ ਡਰਦੇ ਹਾਂ। ਉਹ ਸੁਮੱਤ ਬਖਸ਼ੇ, ਬਲ ਬਖਸ਼ੇ, ਲੋਕਾਂ ਦੇ ਕੰਮ ਆਈਏ, ਲੋਕਾਂ ਦੇ ਕੰਮਾਂ 'ਚ, ਲੋਕਾਂ ਦੇ ਤਰੱਕੀ, ਕਿਸੇ ਦੇ ਘਰੇ ਦੀਵੇ ਜਗਣ, ਜਿਵੇਂ ਅਠਾਈ ਦੀਵੇ ਜਗ ਗਏ ਰੋਜ਼ਗਾਰ ਦੇ ਤੁਹਾਡੇ ਪਿੰਡ, ਇਸੇ ਤਰ੍ਹਾਂ ਹੋਰ ਪਿੰਡਾਂ 'ਚ ਵੀ ਜਗਣ ਤੇ ਪਿੰਡ ਜਿਹੜੇ ਨੇ ਦੁਬਾਰੇ ਵਾਪਸ ਸੱਥਾਂ 'ਚ ਰੌਣਕਾਂ ਮੁੜ ਆਉਣ, ਗਿੱਧੇ ਭੰਗੜੇ ਪੈਣ ਤੇ ਸਾਡਾ ਰੰਗਲਾ ਪੰਜਾਬ ਬਣੇ, ਤੰਦਰੁਸਤ ਪੰਜਾਬ ਬਣੇ। ਜੇ ਮੈਂ ਤੁਰਿਆ ਜਾਂਦਾ ਜਾਂਦਾ ਨਾ ਬੂਟ ਦਾ ਫੀਤਾ ਬੰਨ੍ਹਣ ਵਾਸਤੇ ਬਹਿ ਜਾਂ, ਉਹਦੀ ਕਹਿੰਦੇ ਲੈ Bhagwant Maan ਤਾਂ ਡਿੱਗ ਪਿਆ। ਉਹ ਦੱਸੋ ਯਾਰ, ਮੈਂ ਐ ਨਹੀਂ ਬਹਿੰਦਾ, ਮੈਂ ਤਾਂ ਤੁਹਾਡੀਆਂ ਜੜ੍ਹਾਂ 'ਚ ਬੈਠੂਗਾ। ਫੀਤਾ ਬੰਨ੍ਹਣ ਵਾਸਤੇ ਬਹਿ ਜਾਂ, ਉਹਦੀ ਕਹਿੰਦੇ ਲੈ Bhagwant Maan ਤਾਂ ਡਿੱਗ ਪਿਆ। ਉਹ ਦੱਸੋ ਯਾਰ, ਮੈਂ ਐ ਨਹੀਂ ਬਹਿੰਦਾ, ਮੈਂ ਤਾਂ ਤੁਹਾਡੀਆਂ ਜੜ੍ਹਾਂ 'ਚ ਬੈਠੂਗਾ। ਹਰ ਗੱਲ ਤੇ ਲੱਗ ਲਾਇਆ ਰਹਿੰਦਾ, ਹਰ ਗੱਲ ਤੇ। ਜੇ ਭਗਵੰਤ ਸਵੇਰੇ ਬੈੱਡ 'ਚੋਂ ਉਹਨੇ ਪਹਿਲਾਂ ਖੱਬੇ ਖੱਬੇ ਪੈਰ ਦੀ ਚੱਪਲ ਪਾਈ ਹੈ, ਇਹਦਾ ਮਤਲਬ ਖੱਬੇ ਪੱਖੀ ਹੁੰਦਾ ਜਾਂਦਾ ਉਹ। ਲੈ ਪਤਾ ਨਹੀਂ ਕੀ ਕੀ। ਇਹ ਬਾਈ ਜੀ ਤੁਹਾਡਾ ਪਿਆਰ ਹੈ, ਇਹ ਮੇਰੇ ਕਰਕੇ ਨਹੀਂ ਹੈਗਾ। ਮੈਥੋਂ ਨਹੀਂ ਡਰਦੇ, ਇਹ ਤੁਹਾਡੇ ਤੋਂ ਡਰਦੇ ਨੇ ਵੀ ਯਾਰ ਉਹਦੇ ਨਾਲ ਉਹ ਨੇ ਲੋਕ ਨੇ। ਸੋ ਮੈਨੂੰ ਜਿੰਨਾ ਚਿਰ ਤੁਸੀਂ ਮੇਰੇ ਨਾਲ ਹੋ, ਮੈਨੂੰ ਕੋਈ ਪ੍ਰੋਬਲਮ ਨਹੀਂ, ਮੈਂ ਤੁਹਾਡੇ ਨਾਲ ਹਾਂ। ਜੇ ਪ੍ਰਮਾਤਮਾ ਉਹ ਡਰਦੇ ਅਸੀਂ ਕਿਸੇ ਤੋਂ ਨਹੀਂ, ਬਸ ਉਹ ਨੀਲੀ ਛਤਰੀ ਵਾਲੇ ਤੋਂ ਡਰਦੇ ਹਾਂ। ਉਹ ਸੁਮੱਤ ਬਖਸ਼ੇ, ਬਲ ਬਖਸ਼ੇ, ਲੋਕਾਂ ਦੇ ਕੰਮ ਆਈਏ, ਲੋਕਾਂ ਦੇ ਕੰਮਾਂ 'ਚ, ਲੋਕਾਂ ਦੇ ਤਰੱਕੀ, ਕਿਸੇ ਦੇ ਘਰੇ ਦੀਵੇ ਜਗਣ, ਜਿਵੇਂ ਅਠਾਈ ਦੀਵੇ ਜਗ ਗਏ ਰੋਜ਼ਗਾਰ ਦੇ ਤੁਹਾਡੇ ਪਿੰਡ, ਇਸੇ ਤਰ੍ਹਾਂ ਹੋਰ ਪਿੰਡਾਂ 'ਚ ਵੀ ਜਗਣ ਤੇ ਪਿੰਡ ਜਿਹੜੇ ਨੇ ਦੁਬਾਰੇ ਵਾਪਸ ਸੱਥਾਂ 'ਚ ਰੌਣਕਾਂ ਮੁੜ ਆਉਣ, ਗਿੱਧੇ ਭੰਗੜੇ ਪੈਣ ਤੇ ਸਾਡਾ ਰੰਗਲਾ ਪੰਜਾਬ ਬਣੇ, ਤੰਦਰੁਸਤ ਪੰਜਾਬ ਬਣੇ।